ਮੁਕੇਰੀਆਂ ਵਿੱਚ ਚੋਰਾਂ ਤੇ ਹੌਸਲੇ ਇੰਨੇ ਬੁਲੰਦ ਕਿ ਚੋਰਾਂ ਨੇ ਇਲੈਕਸ਼ਨ ਕਮਿਸ਼ਨ ਦੇ ਕੈਮਰੇ ਸਮੇਤ ਸਮਾਨ ਚੋਰੀ। ਘਟਨਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਸਾਹਿਬ ਦੇ ਪਿੰਡ ਦੀ ਹੈ, ਜਿੱਥੇ ਚੋਰਾਂ ਨੇ ਬੀਤੀ ਰਾਤ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ 'ਚ ਲਗਾਏ ਇਲੈਕਸ਼ਨ ਕਮਿਸ਼ਨ ਦੇ ਕੈਮਰੇ ਸਣੇ ਸਕੂਲ ਦਾ ਹੋਰ ਵੀ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਬਾਰੇ ਉਸ ਸਮੇਂ ਪਤਾ ਲੱਗਾ ਜਦੋਂ ਪਿੰਡ ਦੇ ਵਿੱਚ ਸਵੇਰੇ ਸਕੂਲ ਦੇ ਸਫਾਈ ਕਰਮਚਾਰੀ ਸਕੂਲ ਪਹੁੰਚਿਆ ਤਾਂ ਉਸਨੇ ਸਕੂਲ ਦੇ ਦਰਵਾਜ਼ੇ ਟੁੱਟੇ ਦੇਖ ਕੇ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਨੂੰ ਦਿੱਤੀ। ਜਦੋਂ ਉਹਨਾਂ ਨੇ ਸਕੂਲ ਆ ਕੇ ਦੇਖਿਆ ਤਾਂ ਸਕੂਲ ਦਾ ਕੀਮਤੀ ਸਮਾਨ ਸਣੇ ਸਕੂਲ ਅੰਦਰ ਕੁਝ ਦਿਨ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਲਗਾਇਆ ਗਿਆ ਇੱਕ ਕੈਮਰਾ ਚੋਰੀ ਹੋ ਗਿਆ ਸੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਸਕੂਲ ਦੇ ਦਰਵਾਜ਼ਿਆਂ ਦੇ ਜਿੰਦੇ ਟੁੱਟੇ ਹੋਣ ਦੀ ਸੂਚਨਾ ਮਿਲੀ ਸੀ। ਜਦੋਂ ਉਹਨਾਂ ਨੇ ਪਿੰਡ ਦੇ ਬੰਦਿਆਂ ਦੇ ਨਾਲ ਆ ਕੇ ਸਕੂਲ ਵਿੱਚ ਦੇਖਿਆ ਤਾਂ ਸਕੂਲ ਦੇ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਚੋਰੀ ਹੋ ਚੁੱਕਿਆ ਸੀ।
ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਸਾਹਿਬ ਦਾ ਪਿੰਡ ਸਕੂਲ ਵਿੱਚ ETT teacher ਹਾਂ। ਮੈਨੂੰ ਅੱਜ ਸਵੇਰੇ ਹੀ ਸਰਪੰਚ ਸਾਹਿਬ ਦੀ ਕਾਲ ਆਈ ਹੈ ਕਿ ਸਕੂਲ ਵਿੱਚ ਰਾਤ ਦੀ ਚੋਰੀ ਹੋ ਚੁੱਕੀ ਹੈ ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਹੈ ਤੇ ਉਹਦੇ ਵਿੱਚ ਸਾਡੇ ਸਕੂਲ ਦਾ ਪ੍ਰੋਜੈਕਟਰ, LED ਸੀਗੀ, ਕੰਪਿਊਟਰ ਸੈੱਟ ਹੈ, ਉਹਦੇ ਨਾਲ ਦੋ ਕੀਬੋਰਡ ਸੀਗੇ ਤੇ ਸਕੂਲ ਦੇ ਅਲਮਾਰੀਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਰੋਲਿਆ ਗਿਆ ਹੈ ਤੇ ਸਕੂਲ ਦੇ ਜਿਹੜੇ ਲੋਕ ਹੈ ਉਹ ਵੀ ਚੰਗੀ ਤਰ੍ਹਾਂ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ, ਛੋਟਾ ਮੋਟਾ ਸਮਾਨ ਬਾਕੀ ਵੀ ਚੋਰੀ ਕੀਤਾ ਜਾ ਚੁੱਕਿਆ ਹੈ, ਬੱਚਿਆਂ ਦੇ ਨਾਲ ਰਿਲੇਟਡ ਹੈਗਾ ਹੈ। ਤੇ ਮੈਂ ਇਸ ਸੰਬੰਧੀ ਆਪਣੇ SHO sir ਨਾਲ ਵੀ ਕੰਪਲੇਂਟ ਕੀਤੀ ਹੈ, 102 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ, 12 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ। ਇਸ ਸੰਬੰਧੀ ਮੈਂ ਆਪਣੇ ਦਫ਼ਤਰ ਵੀ ਰਿਪੋਰਟ ਕਰ ਚੁੱਕੀ ਹਾਂ।
ਮੈਮ, ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋ ਗਿਆ?
ਸਰ ਜੀ, ਇਹ 1.5-2 ਲੱਖ ਦੇ ਨੇੜੇ ਤੇੜੇ ਹੈਗਾ, ਕਿਉਂਕਿ 60-70 ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਹੈ, ਬਾਕੀ ਕੰਪਿਊਟਰ ਹੈਗਾ, LED ਹੈਗੀ ਹੈ, 1.5-2 ਲੱਖ ਦੇ ਵਿੱਚ ਹੈਗਾ।
ਪਹਿਲਾਂ ਤਾਂ ਨਹੀਂ ਮੈਮ ਕਦੀ ਇੱਥੇ ਇਦਾਂ ਕੋਈ ਗੱਲਬਾਤ ਹੋਈ ਸਕੂਲ 'ਚ?
ਸਰ, ਪਹਿਲਾਂ ਵੀ ਮੇਰੇ ਆਉਣ ਤੋਂ, ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤੇ ਨੂੰ, ਤੇ ਇਹ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ, ਉਹ ਸਮਾਨ ਵੀ ਚੋਰੀ ਹੋ ਚੁੱਕਾ ਹੈ ਇੱਥੋਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਸਕੂਲਾਂ ਵਿੱਚ ਕੋਈ ਚੌਂਕੀਦਾਰ ਕੀਤਾ ਜਾਵੇ ਤਾਂ ਜਿਹੜਾ ਸਕੂਲ ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਵਾਧਾ ਨਾ ਆਵੇ।
ਮੇਰਾ ਨਾਮ ਰਜਵੰਤ ਕੌਰ ਆ। ਮੈਂ ਇੱਥੇ ਸਾਹਿਬ ਦੇ ਪਿੰਡ BLO, 229 number booth number ਆ ਇਹ।
ਜੀ।
ਤੇ ਇੱਥੇ ਸਵੇਰੇ ਅੱਜ ਸਾਡੀ ਟਰਾਇਲ ਸੀਗੀ 9:30 ਵਜੇ ਕੈਮਰਿਆਂ ਦੀ, ਤੇ ਮੈਂ 9:30 ਵਜੇ ਲਿਆਉਣਾ ਹੀ ਸੀ ਤੇ 9 ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ। ਤੇ ਉਸੇ ਟਾਈਮ ਹੀ ਜਦੋਂ ਅਸੀਂ ਸਕੂਲ ਆਣ ਕੇ ਦੇਖਿਆ ਤੇ ਸਾਡਾ ਕੈਮਰਾ ਵੀ ਜਿਹੜਾ ਸੀਗਾ, ਚੋਣ ਕਮਿਸ਼ਨ ਦਾ ਕੈਮਰਾ ਚੋਰੀ ਸੀਗਾ, ਇੱਥੇ ਹੈ ਨਹੀਂ ਸੀਗਾ।
ਇਕੱਲਾ ਉਹੀ ਸਮਾਨ ਕੈਮਰਾ ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋਇਆ?
ਇਹ ਬਾਕੀ ਜਿਹੜਾ ਸੀਗਾ ਸਕੂਲ ਦਾ ਸਮਾਨ ਸੀਗਾ, ਸਾਡਾ ਜਿਹੜਾ ਕੈਮਰਾ ਹੀ ਸੀਗਾ ਉਹੀ ਚੋਰੀ ਹੋਇਆ ਇੱਥੇ। ਤੇ ਇਹਦੇ ਬਾਰੇ ਜਿਹੜੀ ਰਿਪੋਰਟ ਆ ਅਸੀਂ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ। ਹਾਂਜੀ, SDM ਦਫ਼ਤਰ ਰਿਪੋਰਟ ਦੇ ਦਿੱਤੀ, ਉੱਪਰ ਵੀ ਅਸੀਂ ਚੋਣ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਹੈ ਵੀ ਕੈਮਰਾ ਚੋਰੀ ਹੋ ਗਿਆ ਸਾਡਾ।
ਠੀਕ।
ਹਾਂਜੀ।
ਮੈਂ ਸਰਪੰਚ ਚਰਨਜੀਤ ਸਿੰਘ, ਸਾਹਿਬ ਦਾ ਪਿੰਡ।
ਤੇ ਕੀ ਗੱਲਬਾਤ ਹੋਈ ਜੀ?
ਗੱਲ ਇਸ ਤਰ੍ਹਾਂ, ਕੱਲ ਰਾਤ, ਅੱਜ ਰਾਤ 29/5 ਨੂੰ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਚੋਰਾਂ ਨੇ ਆਣ ਕੇ ਭੰਨ ਤੋੜ ਕੀਤੀ ਹੈ, ਜਿਹਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋ ਗਿਆ ਹੈ।
ਜਿਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ, ਕੰਪਿਊਟਰ ਸੈੱਟ, ਕੀਬੋਰਡ ਦੋ set, CPU, LCD, projector set, ਅਲਮਾਰੀਆਂ ਦੀ ਭੰਨ ਤੋੜ, ਪੰਪ, ਦਰਵਾਜ਼ੇ ਦੀ ਭੰਨ ਤੋੜ ਅਤੇ ਹੋਰ ਛੋਟਾ ਮੋਟਾ ਸਮਾਨ ਜਿਹੜਾ ਚੋਰੀ ਹੋਇਆ।
ਇਲੈਕਸ਼ਨ ਕਮਿਸ਼ਨ ਦਾ ਕੈਮਰਾ?
ਇੱਕ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਪਰਸੋਂ ਹੀ ਲਾ ਕੇ ਗਏ ਨੇ, ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ।
ਇਹ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ ਸਕੂਲ ਦੇ ਵਿੱਚ, ਇਹ ਸਾਫ ਸਫਾਈ ਕਰਕੇ ਤੇ ਅੱਜ ਇੱਥੋਂ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ। ਜਦੋਂ ਦਰਵਾਜ਼ੇ ਖੁੱਲੇ ਵੇਖ ਕੇ ਤੇ ਇਹ ਅੱਗੇ ਹੋਇਆ, ਇਹਨੇ ਵੇਖ ਕੇ ਤੇ ਮੈਨੂੰ ਫੋਨ ਕਰਤਾ, ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ। ਮੈਨੂੰ ਕਹਿੰਦੇ ਵੀ ਸਕੂਲ ਦੇ ਵਿੱਚ ਚੋਰੀ ਹੋ ਗਈ ਹੈ ਤੇ ਮੈਂ ਆਣ ਕੇ ਦੇਖਿਆ, ਵਾਕਈ ਜਿਹੜਾ ਸਾਡਾ ਸਮਾਨ ਸੀ ਸਕੂਲ ਦਾ, ਉਹ ਚੋਰੀ ਕਰਕੇ ਚੋਰ
ਟੋਟਲ ਕਿੰਨੇ ਕੁ ਦਾ ਜਿਹੜਾ ਲੱਗਦਾ ਨੁਕਸਾਨ ਹੋ ਗਿਆ?
ਮੇਰੇ ਹਿਸਾਬ ਨਾਲ ਤੇ 1 ਲੱਖ ਤੋਂ ਉੱਪਰ ਦਾ ਸਮਾਨ ਹੋਣਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਮੰਗ ਕੀਤੀ ਜਾਂਦੀ ਕਿ ਇਹੋ ਜਿਹੇ ਜਿਹੜੇ ਨਸ਼ਈ ਬੰਦੇ ਨੇ, ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਉਹਨਾਂ ਨੂੰ ਸਖਤ ਸਜ਼ਾ ਮਿਲੀ ਜਾਵੇ, ਮਿਲੇ, ਤਾਂ ਕਿ ਮੁੜ ਕੇ ਅੱਗੇ ਕਿਤੇ ਹੋਰ ਇਹੋ ਜਿਹਾ ਕੰਮ ਨਾ ਕਰਨ।
ਇਸ ਦੀ ਕੰਪਲੇਂਟ ਦਰਜ ਕਰਾ ਦਿੱਤੀ?
ਇਹਦੀ ਕੰਪਲੇਂਟ ਮਤਲਬ ਕਿ ਅੱਗੇ ਫੋਨ ਰਾਹੀਂ ਕਰ ਦਿੱਤੀ ਹੈ, ਪਰ ਹੁਣ ਮੈਂ ਬਾਈ ਹੈਂਡ ਲੈ ਕੇ ਚੌਂਕੀ ਆਪਣੇ ਥਾਣੇ ਜਾ ਰਹੇ ਹਾਂ ਮੁਕੇਰੀਆਂ।
ਠੀਕ।